ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਠਿੰਡਾ ਦੇ ਵਿੱਚ ਨਿਰੰਕਾਰੀ ਮਿਸ਼ਨ ਦੇ ਤਹਿਤ ਜਿਹੜੇ ਬੱਚੇ ਨੇ, ਉਹਨਾਂ ਬੱਚਿਆਂ ਨੂੰ ਅ, ਸਮਾਜ ਦੇ ਨਾਲ ਜੁੜਨ ਦੇ ਲਈ ਤੇ ਵੱਡਿਆਂ ਦਾ, ਮਾਪਿਆਂ ਦਾ ਸਤਿਕਾਰ ਕਰਨ ਦੇ ਲਈ ਇਸ ਬਾਬਤ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਪ੍ਰੇਰਿਆ ਵੀ ਗਿਆ। ਦਰਅਸਲ ਇੱਥੇ ਜਾਣਕਾਰੀ ਦਿੰਦਿਆਂ ਹੋਇਆਂ ਜਿਹੜੇ ਇਹ ਮੈਂਬਰ ਸਨ ਇਸ ਮਿਸ਼ਨ ਦੇ, ਉਹਨਾਂ ਦਾ ਕਹਿਣਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਸਿਰਫ ਬਠਿੰਡਾ ਹੀ ਨਹੀਂ, ਬਾਕੀ ਜ਼ਿਲ੍ਹੇ ਜਿਵੇਂ ਅਬੋਹਰ ਹੋਲ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਵੀ ਇਹ ਸਮਾਗਮ ਕਰਵਾਇਆ ਜਾਂਦਾ ਹੈ, ਜਿਸ ਦੌਰਾਨ ਕਿ ਬੱਚਿਆਂ ਨੂੰ ਅੰਦਰੋਂ ਤੇ ਬਾਹਰੋਂ ਗੰਦਗੀ ਨੂੰ ਸਾਫ਼ ਕਰਨ, ਯਾਨੀ ਕਿ ਅੰਦਰੋਂ ਆਪਣਾ ਮਨ ਸਾਫ਼ ਕਰਨ, ਵੱਡਿਆਂ ਦਾ ਆਦਰ ਕਰਨ ਤੇ ਬਾਹਰੋਂ ਪ੍ਰਦੂਸ਼ਣ ਨਾ ਫੈਲਾਉਣ, ਗੰਦਗੀ ਨਾ ਪਾਉਣ ਦੇ ਲਈ ਪ੍ਰੇਰਿਤ ਕੀਤਾ ਜਾਂਦਾ ਹੈ, ਜਿਸ ਤਹਿਤ ਜੂਨ ਜੁਲਾਈ ਦੇ ਵਿੱਚ ਜਿਹੜੇ ਸਮਾਗਮ ਕਰਵਾਏ ਜਾਂਦੇ ਨੇ। ਇਸੇ ਤਹਿਤ ਇੱਥੇ ਸਮਾਗਮ ਕਰਵਾਇਆ ਗਿਆ ਬਠਿੰਡਾ ਦੇ ਵਿੱਚ ਤੇ ਬੱਚਿਆਂ ਨੂੰ ਅੰਦਰੋਂ ਤੇ ਬਾਹਰੋਂ ਪ੍ਰੋਪਰ ਸਫਾਈ ਦੇ ਲਈ ਪ੍ਰੇਰਿਤ ਕੀਤਾ ਗਿਆ, ਅੰਦਰੋਂ ਮਨ ਵੀ ਸ਼ਾਂਤ ਹੋਵੇ ਤੇ ਬਾਹਰ ਵਾਤਾਵਰਣ ਨੂੰ ਵੀ ਸੁਰੱਖਿਅਤ ਰੱਖਿਆ ਜਾ ਸਕੇ।
ਇਸ ਸੰਤ ਨਿਰੰਕਾਰੀ ਮਿਸ਼ਨ ਦੀ ਜੋ ਵਿਚਾਰਧਾਰਾ ਹੈ ਕਿ ਸੰਗਤਾਂ ਨਾਲ ਜੋੜੋ ਬੱਚਿਆਂ ਨੂੰ, ਤਾਂ ਕਿ ਜੋ ਸਾਡੇ ਬੱਚੇ ਨੇ ਇਹਨਾਂ ਨੂੰ ਅੱਛੇ ਸੰਸਕਾਰ ਜੋ ਹੈ ਪ੍ਰਾਪਤ ਹੋ ਸਕਣ, ਇਹਨਾਂ ਦੇ ਵਿੱਚ ਦਇਆ ਦੇ ਭਾਵ, ਸਤਿਕਾਰ ਦੇ ਭਾਵ, ਸਹਿਣਸ਼ੀਲਤਾ ਦੇ ਭਾਵ ਔਰ ਸੁੰਦਰ ਗੁਣਾਂ ਨਾਲ ਯੁਕਤ ਹੋ ਕੇ ਸੋਹਣੇ ਸੁੰਦਰ ਸਮਾਜ ਦੀ ਸਿਰਜਣਾ ਕਰ ਸਕਣ। ਤੋ ਨਿਰੰਕਾਰੀ ਮਿਸ਼ਨ ਦਾ ਇਹ ਜੋ ਸਲੋਗਨ ਹੈ ਕਿ ਪ੍ਰਦੂਸ਼ਣ ਅੰਦਰ ਹੈ ਜਾਂ ਬਾਹਰ ਹੈ, ਦੋਨੋਂ ਹੀ ਖਤਰਨਾਕ ਹੋਇਆ ਕਰਦੇ ਨੇ। ਤੋ ਇਹਨਾਂ ਬੱਚਿਆਂ ਦੇ ਮਨਾਂ ਦੇ ਵਿੱਚੋਂ ਬਚਪਨ ਤੋਂ ਹੀ ਇਹਨਾਂ ਨੂੰ ਅੱਛੇ ਸੰਸਕਾਰ ਦਿੱਤੇ ਜਾਂਦੇ ਨੇ। ਇਹਨਾਂ ਨੂੰ ਪ੍ਰੀਤ ਪ੍ਰੇਮ ਕਰਨਾ ਸਿਖਾਇਆ ਜਾਂਦਾ ਹੈ, ਮਾਤਾ ਪਿਤਾ ਦਾ ਸਤਿਕਾਰ ਕਰਨਾ ਔਰ ਸਫਾਈ ਕਾਇਮ ਰੱਖਣੀ, ਗੰਦਗੀ ਬਿਲਕੁਲ ਨਹੀਂ ਜੋ ਹੈ ਉਸ ਨੂੰ ਉਤਸ਼ਾਹ ਨਹੀਂ ਦੇਣਾ ਹੈ, ਉਸ ਨੂੰ ਸਫਾਈ ਰੱਖਣੀ ਹੈ। ਨਾਲ ਨਾਲ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਬ੍ਰਿਕਸ਼ ਲਗਾਉਣ ਦੀ ਵੀ ਇਹਨਾਂ ਨੂੰ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਜਾਂਦੀ ਹੈ। ਇਹਨਾਂ ਬੱਚਿਆਂ ਨੇ ਇੱਕ ਸੋਹਣੀ ਬਾਹਰ ਇੱਕ ਐਗਜੀਬਿਸ਼ਨ ਵੀ ਲਗਾਈ ਹੈ, ਜਿਹਦੇ ਵਿੱਚ ਵੀ ਉਹਨਾਂ ਨੇ ਚਾਰਟਾਂ ਰਾਹੀਂ ਵੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿਸ ਤਰ੍ਹਾਂ ਅਸੀਂ ਪਾਣੀ ਦੀ ਸੰਭਾਲ ਕਰਨੀ ਹੈ। ਪਾਣੀ ਜਿਹੜਾ ਦਿਨੋਂ ਦਿਨ ਘਟਦਾ ਜਾ ਰਿਹਾ ਹੈ, ਇਹਦੀ ਜ਼ਰੂਰਤ ਮਹਿਸੂਸ ਹੁੰਦੀ ਜਾ ਰਹੀ ਹੈ। ਤੋ ਇਹਨਾਂ ਬੱਚਿਆਂ ਨੂੰ ਸਮਾਜ ਦੇ ਪ੍ਰਤੀ ਵੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਇਆ ਜਾਂਦਾ ਹੈ ਔਰ ਆਪਣੇ ਪਰਿਵਾਰ ਦੇ ਪ੍ਰਤੀ ਵੀ, ਔਰ ਅੱਛੀ ਐਜੂਕੇਸ਼ਨ ਲੈ ਕੇ ਇਹ ਬੱਚੇ ਆਉਣ ਵਾਲੇ ਸਮੇਂ ਦੇ ਨੇਕ ਸੱਜਣ ਬਣਨ, ਨੇਕ ਡਾਕਟਰ, ਇੰਜੀਨੀਅਰ, ਸਮਾਜ ਦੀ ਸੇਵਾ ਕਰ ਸਕਣ।
ਕਿੱਥੇ ਕਿੱਥੇ ਹੋ ਰਿਹਾ ਸਮਾਗਮ?
ਇਹ ਸਮਾਗਮ ਹਰ ਸਾਲ ਹੀ ਹੁੰਦੇ ਹਨ ਔਰ ਜ਼ੋਨ ਦੇ ਵਿੱਚ ਹੁੰਦੇ ਹਨ। ਉਸ ਤੋਂ ਪਹਿਲਾਂ ਇਹ ਅਲੱਗ-ਅਲੱਗ ਸ਼ਹਿਰਾਂ ਵਿੱਚ ਹੋਏ ਨੇ, ਜਿਸ ਤਰ੍ਹਾਂ ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਬੁਢਲਾਡਾ, ਮਾਨਸਾ, ਔਰ ਅੱਜ ਇਹ ਸਾਰੇ ਬ੍ਰਾਂਚਾਂ ਇਕੱਠੀਆਂ ਹੋ ਕੇ ਇਸ ਬਠਿੰਡਾ ਵਿਖੇ, ਜੋ ਸਾਡੇ ਜ਼ੋਨ ਦਾ ਹੈੱਡਕੁਆਟਰ ਹੈ, ਇੱਥੇ ਪ੍ਰੋਗਰਾਮ ਹੋ ਰਿਹਾ ਹੈਗਾ। ਇਹ ਬੱਚੇ ਅਲੱਗ-ਅਲੱਗ ਆਈਟਮਾਂ ਲੈ ਕੇ ਆਏ ਨੇ, ਗੀਤ ਸੰਗੀਤ ਰਾਹੀਂ, ਭੰਗੜੇ ਰਾਹੀਂ, ਨਾਟਕ ਰਾਹੀਂ, ਸਕਿੱਟਾਂ ਰਾਹੀਂ ਇੱਕ ਅੱਛਾ ਸੰਦੇਸ਼ ਦਿੰਦੇ ਨੇ ਕਿ ਜਿਸ ਪਰਿ- ਪਰਿਵਾਰ ਦੇ ਵਿੱਚ ਪ੍ਰੇਮ ਹੈ, ਪਿਆਰ ਹੈ, ਉਸ ਘਰ ਦਾ ਵਾਤਾਵਰਨ ਸਵਰਗਮਈ ਬਣ ਜਾਂਦਾ ਹੈ। ਔਰ ਜਿੱਥੇ ਬੱਚਿਆਂ ਨੂੰ ਕੋਈ ਗਾਲੀ ਦੇਣਾ ਸਿਖਾਇਆ ਜਾਂਦਾ ਹੈ, ਕੋਈ ਨਸ਼ਿਆਂ ਦੇ ਵਿੱਚ ਬੱਚਾ ਗਰਕ ਜਾਂਦਾ ਹੈ ਤੇ ਉਹ ਕਿਸ ਤਰ੍ਹਾਂ ਨਰਕਾਂ ਦਾ ਰੂਪ ਬਣ ਜਾਂਦਾ ਹੈ।
ਤੋ ਇਹਨਾਂ ਬੱਚਿਆਂ ਨੂੰ ਉਹਨਾਂ ਬੁਰੀਆਂ ਆਦਤਾਂ ਤੋਂ ਬਚਣ ਦੀ ਪ੍ਰੇਰਨਾ ਦਿੱਤੀ ਜਾਂਦੀ ਹੈ ਔਰ ਅੱਛੀਆਂ ਆਦਤਾਂ ਧਾਰਨ ਕਰਕੇ ਪ੍ਰਭੂ ਪਰਮਾਤਮਾ ਦੇ ਨਾਲ ਜੋੜਿਆ ਜਾਂਦਾ ਹੈ ਕਿ ਇਹਦੇ ਵਿਸ਼ਵਾਸ ਦੇ ਨਾਲ ਭਗਤੀ ਵੀ ਕਰਨੀ ਹੈ ਔਰ ਆਪਣੇ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਹਨ। ਤੋ ਐਸਾ ਸੰਦੇਸ਼ ਦੇਣ ਦਾ ਇਹ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਾਂਦਾ ਹੈ। ਤੋ ਇਸ ਮੌਕੇ ਤੇ ਅੱਜ ਸਾਡੇ ਦਰਮਿਆਨ ਗੰਗਾ ਨਗਰ ਤੋਂ ਜੋ ਉੱਥੋਂ ਦੇ ਸੰਯੋਜਕ ਮਹਾਤਮਾ ਨੇ, ਸ਼੍ਰੀ ਮਦਨ ਸਿੰਘ ਜੀ ਆਏ ਨੇ, ਉਹ ਵੀ ਅੰਤ ਵਿੱਚ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ ਤਾਂ ਕਿ ਬੱਚੇ ਸੋਹਣੀ ਸਿੱਖਿਆ ਲੈ ਕੇ ਸੁੰਦਰ ਜੀਵਨ ਬਣੇ, ਨਸ਼ਿਆਂ ਤੋਂ ਬਚਣ, ਜ਼ਿੰਮੇਦਾਰ ਨਾਗਰਿਕ ਬਣ ਕੇ ਜ਼ਿੰਮੇਦਾਰ ਭਗਤ ਵੀ ਬਣ ਸਕਣ, ਗੁਰੂ ਦਾ ਵੀ ਜਸ ਕਰਵਾਉਣ, ਆਪਣੇ ਮਾਤਾ ਪਿਤਾ ਦਾ ਵੀ ਜਸ ਕਰਾਉਣ। ਇੰਨਾ ਹੀ ਜੋ ਹੈ ਇਸ ਦਾ ਮਕਸਦ ਹੈ। ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਹੈ ਪ੍ਰੈਸ ਮੀਡੀਆ ਦਾ ਵੀ, ਜੋ ਇਸ ਸੰਦੇਸ਼ ਨੂੰ ਦੂਰ ਦੂਰ ਹਿੱਸਿਆਂ ਤੱਕ ਪਹੁੰਚਾਉਣ ਦੇ ਵਿੱਚ ਆਪਣਾ ਸਹਿਯੋਗ ਦੇ ਰਹੇ ਨੇ। ਧੰਨ ਨਿਰੰਕਾਰ ਜੀ।